ਜਾਣੀ ਇਹ ਨਹੀਂ ਹੈ ਵੀ ਕਦੇ ਹਟ ਗਿਆ, ਕਦੇ ਲੱਗ ਗਿਆ, ਇੱਕ ਸਪੀਡ ਤੇ ਮੀਂਹ ਪੈਂਦਾ। ਕੱਚੇ ਕੋਠੇ ਆ ਜਿਨ੍ਹਾਂ ਦੇ ਜਾਂ ਕੱਚੇ ਘਰ ਨੇ, ਉਹਨਾਂ ਲਈ ਬਹੁਤ ਔਖਾ ਹੋਣਾ। ਮੋਟਰ ਤੇ ਗੇੜਾ ਮਾਰ ਕੇ ਆਉਣ ਦਾ ਮੂਡ ਜਿਹਾ ਬਣਿਆ ਸੀ, ਮੀਂਹ ਫੇਰ ਵੱਧ ਗਿਆ। ਕੱਢ ਕੇ ਆਉਂਦੇ ਆਈਂ ਗੇੜਾ, ਤੁਹਾਨੂੰ ਦਿਖਾ ਕੇ ਲਿਆਉਂਦੇ ਆ ਰਾਹ ਦੇ ਰੰਗ ਢੰਗ। ਵਿੱਚੋਂ ਭਜਾ ਕੇ ਲੰਘਦੇ ਆ, ਚੀਜ਼ ਬੰਦ ਹੋ ਜਾਂਦੀ ਆ, ਪਾਣੀਓ ਪਾਣੀ ਹੋਇਆ ਪਿਆ। ਇਹ ਸਾਡੇ ਆਹ ਜਿਹੜਾ ਪਾਣੀ। ਲਓ ਭਾਈ, ਚੜ੍ਹ ਗਏ ਮੁੱਲਾਂਪੁਰ ਵਾਲੇ ਰੋਡ ਤੇ। ਇੱਕ ਤੁਹਾਨੂੰ ਹੋਰ ਦੱਸੀਏ, ਇੱਥੇ ਸਪੀਡ ਲਿਮਟ ਜਿਹੜੀ ਰੋਡ ਦੇ ਉੱਤੇ 60 ਦੀ ਆ। ਇੱਥੇ ਦੋ ਜਗ੍ਹਾ ਕੈਮਰੇ ਲੱਗੇ ਹੋਏ ਨੇ, ਨਾਲ ਹੀ ਪਰਚਾ ਕੱਟ ਕੇ ਘਰੇ ਆ ਜਾਂਦਾ ਬੰਦੇ ਦੇ ਪਹੁੰਚਣ ਤੋਂ ਪਹਿਲਾਂ ਪਹਿਲਾਂ। ਇਸ ਕਰਕੇ ਇਸ ਪੁਲ ਦੇ ਉੱਤੇ ਜਦੋਂ ਵੀ ਆਵੋ, ਇੱਧਰ ਨੂੰ ਤਾਂ ਡੁਬੋਇਆ ਪਿਆ ਸਾਰਾ ਕੁਝ। 10 ਦਿਨ ਦਾ ਕੋਈ 15 ਦਿਨ ਦਾ ਇੱਕਣ ਝੋਨੇ ਨੇ, ਦੇਖ ਲਓ। ਇਹ ਗੱਲਬਾਤ ਆ, ਮੱਕੀ ਵੀ ਭਾਈ ਭਰੀ ਖੜੀ ਆ। ਉਹ ਬੰਤ, ਇਹ ਪਿੰਡ 'ਚ ਹਜੇ ਵੀ ਟਿੱਬੇ ਪਏ ਨੇ। ਇੱਧਰ ਵੀ ਹਜੇ ਖਹਿੜਾ ਨਹੀਂ ਛੁੱਟਿਆ ਪਾਣੀ ਵਾਲਾ। ਜਿੱਥੇ ਤੱਕ ਨਿਗਾਹ ਜਾਂਦੀ ਹੈ, ਦੇਖ ਲਓ ਪਾਣੀਓ ਪਾਣੀ। ਅੱਜ ਹੁਣ ਲੱਗੇ ਆ ਬੰਨਿਆਂ ਤੇ ਸਪਰੇਅ ਕਰਨ। ਬੱਦਲ ਨੇ ਖਿੱਚ ਲਈ ਤਿਆਰੀ ਦੁਬਾਰਾ ਫੇਰ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਮਾਂ ਹੋਇਆ ਸਵੇਰ ਦਾ 9:30, 9:45 ਦਾ। ਤੜਕੇ ਦਾ ਮੀਂਹ ਪੈਂਦਾ 3-3 ਵਜੇ ਦਾ। ਐਨ ਬਹਿ ਜਾ ਬਹਿ ਜਾ ਕਰਾਤੀ ਮੀਂਹ ਨੇ, ਪੂਰੇ ਰੰਗ ਬੰਨ੍ਹੇ ਹੋਏ ਨੇ। ਜਾਣੀ ਇਹ ਨਹੀਂ ਹੈ ਵੀ ਕਦੇ ਹਟ ਗਿਆ, ਕਦੇ ਲੱਗ ਗਿਆ, ਇੱਕ ਸਪੀਡ ਤੇ ਮੀਂਹ ਪੈਂਦਾ ਆ। ਹੁਣ 10 ਕੁ ਮਿੰਟ ਹੋਇਆ, ਹੁਣ ਥੋੜ੍ਹਾ ਜਿਹਾ ਘਟਿਆ। 5-6 ਘੰਟੇ ਹੋ ਗਏ। ਟਰੈਕਟਰ ਬਾਹਰ ਖੜਾਇਆ ਸੀ ਪਾਣੀ ਮਾਰਨ ਨੂੰ, ਪਾਣੀ ਵੱਜ ਗਿਆ, ਮੋਟਾ ਮੋਟਾ ਧੋਤਾ ਗਿਆ। ਬਾਕੀ ਹੁਣ ਉੱਤੇ ਸਰਵਿਸ ਸਟੇਸ਼ਨ ਤੇ ਧਵਾ ਲਾਂਗੇ। ਜੇ ਮੀਂਹ ਬਾਹਲਾ ਗੱਡ ਕੇ ਪੈ ਗਿਆ, ਫੇਰ ਆਪਾਂ ਹੋਰ ਕਰਨਾ, ਰਾਹ ਆਪਣੇ ਪਾਣੀ ਦੇ ਭਰ ਜਾਂਦੇ ਨੇ। ਫੇਰ ਆਪਾਂ ਗੇੜਾ ਕਢਾ ਲਿਆਵਾਂਗੇ ਇੱਕ ਇਹਦਾ, ਗੇਟ ਖੋਲ੍ਹ ਕੇ ਬਾਹਰ ਦੇਖਦੇ ਆ ਕਿਵੇਂ ਆ। ਅੱਜ ਆਪਣੇ ਗੁਆਂਢੀਆਂ ਦੇ ਮੁੰਡਾ ਆ ਜਾਂਦੇ, ਪੱਤੇ ਬੰਨ੍ਹਣੇ ਆ। ਸਵੇਰ ਦਾ ਮੀਂਹ ਨੇ ਬੱਸ ਕਰਾਈ ਪਈ ਆ, ਕੋਈ ਹਵਾ ਨਹੀਂ ਚੱਲਦੀ, ਕੁਛ ਨਹੀਂ, ਆਨੰਦ ਵਾਲਾ ਮੀਂਹ ਪੈ ਰਿਹਾ। ਮੋਟਰ ਤੇ ਗੇੜਾ ਮਾਰ ਕੇ ਆਉਣ ਦਾ ਮੂਡ ਜਿਹਾ ਬਣਿਆ ਸੀ, ਮੈਂ ਕਿਹਾ ਚੱਲ ਕਣੀਆਂ ਘਟੀਆਂ ਹੋਈਆਂ ਨੇ, ਛਤਰੀ ਲੈ ਕੇ ਚੱਲਦੇ ਆ ਹੌਲੀ ਹੌਲੀ, ਪਰ ਉਹ ਫੇਰ ਗੜਬੜ ਹੋ ਗਈ। ਹੁਣ ਮੀਂਹ ਫੇਰ ਵੱਧ ਗਿਆ। ਕੱਢ ਕੇ ਆਉਂਦੇ ਆਈਂ ਗੇੜਾ, ਤੁਹਾਨੂੰ ਦਿਖਾ ਕੇ ਲਿਆਉਂਦੇ ਆ ਰਾਹ ਦੇ ਰੰਗ ਢੰਗ। ਇੱਥੋਂ ਪਤਾ ਲੱਗਦਾ ਆ ਬਿੰਦਰ ਬਾਈ ਦੇ ਪੱਠੇ ਬੀਜੇ ਹੋਏ ਨੇ, ਪਰਸੋਂ ਸ਼ਾਮ ਨੂੰ ਬੀਜੇ ਸੀ ਇਹਨੇ। ਹੁਣ ਦੇਖ ਲਓ, ਖਾਲੀ ਵਾਹਣ ਸੁੱਕਾ, ਉਹ ਚ ਇੰਨਾ ਇੰਨਾ ਪਾਣੀ ਖੜਾ, ਤਾਂ ਫਿਰ ਮੀਂਹ ਕਿੰਨਾ ਕੁ ਹੋਊਗਾ। ਅੱਜ ਵਾਲੇ ਮੀਂਹ ਨੇ ਆਨੰਦ ਲਿਆਂਦਾ, ਸਮਝ ਲਓ ਆਹ ਸੀਜ਼ਨ ਦਾ ਪਹਿਲਾ ਮੀਂਹ ਆ ਜਿਹੜਾ ਪੂਰਾ ਵਧੀਆ ਤਰੀਕੇ ਨਾਲ ਪਿਆ। ਇਹ ਹੁੰਦਾ ਜਿਹੜਾ ਤੇਜ਼ ਮੀਂਹ ਪੈ ਕੇ ਪਾਣੀ ਭਰ ਜਾਂਦਾ, ਉਹ ਹੋਰ ਚੀਜ਼ ਹੁੰਦੀ ਆ, ਜਿਹੜਾ ਟਿਕਵਾਂ ਪੈ ਕੇ ਪਾਣੀ ਖੜੇ ਰਾਹਾਂ 'ਚ, ਇਹ ਤਸੱਲੀ ਬਖਸ਼ ਹੁੰਦਾ। ਇੱਧਰ ਨੂੰ ਵੀ ਪਾਣੀ ਆ, ਇੱਧਰ ਨੂੰ ਵੀ ਪਾਣੀ ਆ। ਮੀਂਹ 'ਚ ਸਭ ਤੋਂ ਆਨੰਦ ਵਾਲਾ ਕੰਮ ਆਹ, ਵਿੱਚੋਂ ਭਜਾ ਕੇ ਲੰਘਦੇ ਆ, ਚੀਜ਼ ਬੰਦ ਹੋ ਜਾਂਦੀ ਆ। ਐਵੇਂ ਤਾਂ ਦੇਖ ਲਓ, ਹੁਣ ਥੋੜ੍ਹੇ ਥੋੜ੍ਹੇ ਮੀਂਹ ਨਾਲ ਪਾਣੀਓ ਪਾਣੀ ਹੋਇਆ ਪਿਆ। ਇਹ ਸਾਡੇ ਆਹ ਜਿਹੜਾ ਪਾਣੀ ਆ ਸੜਕ ਵਾਲੇ ਜਾਂਦਾ ਟੋਭੇ 'ਚ ਨੂੰ, ਬਾਕੀ ਪਿੰਡ 'ਚ ਪਿਆ ਹੈ ਸੀਵਰੇਜ। ਇੱਧਰ ਟੋਭਾ ਨੇੜੇ ਆ ਨਾ, ਉਹ ਸਾਹਮਣੇ ਜਿੱਥੇ ਦਰਖਤ ਜਿਹੇ ਦਿੰਦੇ ਆ, ਉਹਦੇ ਪਰਲੇ ਪਾਸੇ ਟੋਭਾ।
ਭੁੰਡੀਆਂ ਜ਼ਿਆਦਾ ਚੱਲਦੀਆਂ, ਗੱਡੀਆਂ ਗੁੱਡੀਆਂ ਘੱਟ ਨਿਕਲਦੀਆਂ ਨੇ ਹਜੇ। ਲਓ ਵੀ ਟਾਈਮ ਹੋ ਗਿਆ 11:20। ਅੱਜ ਨਹੀਂ ਮੰਨਦਾ ਰੱਬ। ਅੱਜ ਵਿਚਾਰੇ ਕੱਚੇ ਕੋਠੇ ਆ ਜਿਨ੍ਹਾਂ ਦੇ ਜਾਂ ਕੱਚੇ ਘਰ ਨੇ, ਉਹਨਾਂ ਲਈ ਬਹੁਤ ਔਖਾ ਹੋਣਾ। ਮੰਨ ਕੇ ਚੱਲੋ ਤੁਸੀਂ 7 ਤੋਂ 8 ਘੰਟੇ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ। ਆਹੀ ਸਪੀਡ ਤੇ ਪਈ ਜਾਂਦਾ, ਵਿੱਚ 10 ਕੁ ਮਿੰਟ ਘਟਿਆ ਸੀ, ਮੰਨ ਲਓ ਜਿਵੇਂ ਕਣੀਆਂ ਜਿਹੀਆਂ ਮਾੜੀ ਮੋਟੀਆਂ ਪਈਆਂ, ਨਹੀਂ ਜਦਾਂ ਇੱਕੋ ਸਪੀਡ ਤੇ ਚੱਲਦਾ ਕੰਮ। ਦੱਸਿਆ ਅੱਜ ਸਾਰਾ ਦਿਨ ਹੀ ਹੋਇਆ, ਦੇਖਦੇ ਆ ਕਿੰਨਾ ਟਾਈਮ ਪੈਂਦਾ। ਆਪਾਂ ਵੀ ਅੱਜ ਜਾਣਾ ਮੁੱਲਾਂਪੁਰ ਔਰ ਜਗਰਾਉਂ ਚੌਂਕੀ ਮਾਨ ਦੇ ਨੇੜੇ ਤੇੜੇ ਜੇ। ਅੱਜ ਤੁਹਾਨੂੰ ਉਹ ਏਰੀਆ ਵੀ ਦਿਖਾਉਂਦੇ ਆ ਜਾ ਕੇ ਵੀ ਉਧਰ ਮੀਂਹ ਕਿੰਨਾ ਕਾ, ਕੀ ਹਾਲਾਤ ਨੇ। ਬਸ ਚੱਲਦੇ ਆ 10-15 ਮਿੰਟ ਤੱਕ। ਲਓ ਭਾਈ, ਚੜ ਗਏ ਮੁੱਲਾਂਪੁਰ ਵਾਲੇ ਰੋਡ ਤੇ। ਮੁੱਲਾਂਪੁਰ, ਮੋਗਾ, ਫਿਰੋਜ਼ਪੁਰ। ਲੁਧਿਆਣਿਓਂ ਹਜੇ ਪੁਲ ਚੜ੍ਹੇ ਹੀ ਆ ਪਹਿਲਾਂ ਹੀ ਆਪਾਂ ਨਹਿਰ ਛੱਡ ਕੇ। ਹੁਣ ਇਧਰ ਨੂੰ ਮੀਂਹ ਥੋੜਾ ਜਿਹਾ ਘਟਿਆ, ਜਦੇ ਪਿੰਡੋਂ ਉਤਰਿਆ ਮੀਂਹ ਤਾਂ ਘਟਿਆ ਨਹੀਂ ਵੈਸੇ ਬਿਲਕੁਲ ਵੀ, ਪੈਂਦੀਆਂ ਨੇ ਥੋੜੀਆਂ ਥੋੜੀਆਂ ਕਣੀਆਂ ਜਾਣੀ। ਇੱਕ ਤੁਹਾਨੂੰ ਹੋਰ ਦੱਸੀਏ, ਇੱਥੇ ਸਪੀਡ ਲਿਮਟ ਜਿਹੜੀ ਰੋਡ ਦੇ ਉੱਤੇ 60 ਦੀ ਆ। ਇੱਥੇ ਦੋ ਜਗ੍ਹਾ ਕੈਮਰੇ ਲੱਗੇ ਹੋਏ ਨੇ, ਨਾਲ ਹੀ ਪਰਚਾ ਕੱਟ ਕੇ ਘਰੇ ਆ ਜਾਂਦਾ ਬੰਦੇ ਦੇ ਪਹੁੰਚਣ ਤੋਂ ਪਹਿਲਾਂ ਪਹਿਲਾਂ। ਇਸ ਕਰਕੇ ਇਸ ਪੁਲ ਦੇ ਉੱਤੇ ਜਦੋਂ ਵੀ ਆਵੋ ਲੁਧਿਆਣੇ 'ਚ, ਮੰਨ ਲਓ ਐਂਟਰੀ ਚਾਹੇ ਤੁਸੀਂ ਜਲੰਧਰ ਬਾਈਪਾਸ ਵਾਲੇ ਪਾਸਿਓਂ ਪਰੇ ਜਲੰਧਰ ਵਾਲੇ ਪਾਸਿਓਂ ਕਰਦੇ ਹੋ, ਚਾਹੇ ਤੁਸੀਂ ਇਧਰੋਂ ਐਂਟਰੀ ਕਰਦੇ ਹੋ, ਜਦੋਂ ਸ਼ਹਿਰ ਚੋਂ ਨਿਕਲਦੇ ਹੋ ਤਾਂ ਵੀ ਐਂਟਰੀ ਤੇ ਤਾਂ ਵੀ, ਜਿੱਧਰ ਨੂੰ ਮਰਜ਼ੀ ਚਲੇ ਜਾਓ, ਯਾਨੀ ਜਿੱਥੇ ਤੱਕ ਸ਼ਹਿਰ ਖਤਮ ਹੁੰਦਾ ਉੱਥੇ ਤੱਕ ਰਿਸਕ ਹੀ ਰਿਸਕ ਨੇ। ਇਸ ਕਰਕੇ ਬਚਾਅ ਨਾਲ ਆਪਾਂ ਵੀ ਆ ਦੇਖ ਲਓ 60 ਤੋਂ ਥੱਲੇ ਥੱਲੇ ਜਾਂਦੇ ਆ। ਵੇ ਮਾਲ ਜਿਹੜੀ ਇੱਕ ਆਪਣੇ ਪਿੰਡੋਂ ਆਪਾਂ ਰੋਡ ਦਿਖਾਉਂਦੇ, ਇੱਥੇ ਪਨੀਰੀ ਬੀਜੀ ਹੋਈ ਸੀ, ਉੱਥੋਂ ਆ ਕੇ ਨਾ ਇੱਥੇ ਰੋਡ ਨਿਕਲਦੀ ਆ ਬਿਲਕੁਲ ਆ ਜਿਹੜੀ ਜਗ੍ਹਾ ਤੇ ਆਪਾਂ ਜਾਂਦੇ ਆ ਨਾ ਇਸ ਪਾਸੇ ਨੂੰ, ਉਹ ਰੋਡ ਇੱਥੇ ਆਉਂਦੀ ਆ ਸਿੱਧੀ। ਆਪਾਂ ਉਧਰ ਦੀ ਤਾਂ ਨਹੀਂ ਆਏ, ਉੱਥੇ ਇੱਕ ਅੰਡਰਪਾਸ ਬਣਿਆ ਹੋਇਆ, ਇੱਕ ਤਾਂ ਪੁਲ ਹੋ ਗਿਆ ਆਪਣੇ ਪਿੰਡ ਹੀ ਉਹ, ਦੂਜਾ ਅੰਡਰਪਾਸ ਆ ਇੱਥੇ ਕਾ ਕੇ ਵਿਚਾਲੇ ਜੇ ਆ ਕੇ, ਉਹ ਫਿਰ ਉੱਥੇ ਪਾਣੀ ਬਹੁਤ ਖੜਦਾ, ਥੱਲੇ ਪਾਣੀ ਦੀ ਨਿਕਾਸੀ ਹੈ ਨਹੀਂ, ਬਹੁਤ ਬੁਰਾ ਹਾਲ ਹੋ ਜਾਂਦਾ। ਘੱਟੋ ਘੱਟ 4-4 ਫੁੱਟ ਪਾਣੀ ਖੜ ਜਾਂਦਾ ਉੱਥੇ, ਚਲੋ ਇੰਨਾ ਪਾਣੀ ਹੁੰਦਾ। ਇਸ ਕਰਕੇ ਆਪਾਂ ਨੂੰ ਉੱਪਰ ਦੀ ਆਉਣਾ ਪਿਆ। ਬਾਕੀ ਇਹ ਵੇਲੇ ਕਿਹੜਾ ਹੁਣ ਮੰਨ ਲਓ ਰਸ਼ ਹੋਣਾ ਸੀ, ਸਵੇਰ ਦਾ ਮੀਂਹ ਪੈਂਦਾ ਸੀ, ਸਕੂਟਰ ਮੋਟਰਸਾਈਕਲ ਤਾਂ ਘੱਟੇ ਹੀ ਨਿਕਲਦੇ ਆ। ਜੇ ਹੁਣ ਮੰਨ ਲਓ ਮੌਕੇ ਤੇ ਆਵੇ ਫੇਰ ਗੱਲ ਹੋਰ ਹੁੰਦੀ ਆ, ਰਸ਼ ਹੋ ਜਾਂਦਾ। ਇਸ ਕਰਕੇ ਬਾਈ ਨਾਰਮਲ ਨਾਰਮਲ ਹੈ। ਤੇ ਬਾਕੀ ਅੱਗੇ ਦਿਖਾਉਨੇ ਆ ਜਾ ਕੇ ਕੀ ਰੰਗ ਢੰਗ ਨੇ। ਆਪਾਂ ਜਾਣਾ ਭੋਗ ਤੇ ਮਾਜਰੀ ਪਿੰਡ, ਮੁੱਲਾਂਪੁਰ ਤੋਂ ਵੀ ਜਾਇਆ ਜਾਂਦਾ, ਉਦੋਂ ਗਾਂਹ ਚੌਂਕੀ ਮਾਨ ਵੱਲ ਦੀ ਵੀ ਜਾਇਆ ਜਾਂਦਾ, ਆਪਾਂ ਜਾਵਾਂਗੇ ਪਰ ਮੁੱਲਾਂਪੁਰ ਵੱਲ ਦੀ। ਜਗਰਾਉਂ 27, ਮੋਗਾ 56, ਫਿਰੋਜ਼ਪੁਰ 113। ਬੱਸਾਂ ਵਾਲੇ ਨਹੀਂ ਬਈ ਹੌਲੀ ਕਰਦੇ ਜਮਾਂ ਹੀ ਪਤੰਦਰ। ਇਹ ਤਿੰਨ ਜਾਂਦੀਆਂ ਨੇ ਇਕੱਠੀਆਂ, ਇੱਕ ਉਹ ਪਿੱਛੇ ਆਉਂਦੀ ਆ। ਧੂਹ ਭਰਾਈ ਪਈ ਆ ਇਹਨਾਂ ਨੇ, ਹੁਣ ਰਾਹ ਜਾ ਦਿੱਤਾ, ਪਹਿਲਾਂ ਪਿੱਛੇ ਰੋਡ ਥੋੜੀ ਜਿਹੀ ਟਾਈਟ ਸੀ, ਦੱਬੀ ਤੁਰੇ ਆਉਂਦੇ ਇੱਕ ਦੂਜੇ ਦੇ ਉੱਪਰ ਦੀ ਟਾਈਮ ਕੱਢਣ ਦੇ ਚੱਕਰ 'ਚ। ਹੁਣ ਟੋਏ ਟਿੱਬਿਆਂ ਦਾ ਵੀ ਨਹੀਂ ਪਤਾ ਹੁੰਦਾ ਇਹੋ ਜਿਹੀ ਜਗ੍ਹਾ ਤੇ ਕੀ ਹਾਲਾਤ ਹੁੰਦੇ ਨੇ, ਜਾਣੀ ਹੈਗਾ ਬਹੁਤ ਆ ਪਾਣੀ।
ਦੱਸਿਓ ਮੇਰਾ ਵੀਰ ਨਾ ਕਿਹੜੇ ਕਿਹੜੇ ਏਰੀਏ 'ਚ ਮੀਂਹ ਪੈ ਗਿਆ ਤੇ ਕਿੱਥੇ ਨਹੀਂ ਪਿਆ। ਅਲਾਂਭਾ ਲੈ ਗਿਆ ਭਾਈ, ਪ੍ਰਮਾਤਮਾ ਨੇ ਲਾਤਾ ਅਲਾਂਭਾ ਸਾਰਿਆਂ ਦਾ ਵੀ ਪਾਤਾ ਕਿ ਨਹੀਂ ਪਾਇਆ। ਆਪਾਂ ਮੁੱਲਾਂਪੁਰ ਪਹੁੰਚ ਗਏ, ਹੁਣ ਗਾਹਾਂ ਖੇਤਾਂ ਦੇ ਹਾਲਾਤ ਦਿਖਾਵਾਂਗੇ, ਜਿਹੜੀ ਚੀਜ਼ ਦਾ ਆਪਾਂ ਨੂੰ ਜ਼ਰੂਰੀ ਹੁੰਦਾ ਸਭ ਤੋਂ। ਇਧਰਲੇ ਪਾਸੇ ਜਿਹੜੇ ਪਾਸੇ ਆਟੋ ਆਉਂਦਾ ਨਾ, ਇਹ ਪਾਸੇ ਸੀਵਰੇਜ ਪਿਆ ਹੋਇਆ। ਜਿਹਨੂੰ ਤਾਂ ਪਤਾ ਉਹ ਤਾਂ ਅਗਲਾ ਪਹਿਲਾਂ ਹੀ ਸੜਕ ਤੇ ਖੜਾ ਲੈਂਦਾ ਬਾਈ, ਜਿਹਨੂੰ ਵਿਚਾਰ ਨੂੰ ਨਹੀਂ ਪਤਾ ਉਹ ਅਗਲਾ ਥੱਲੇ ਲਾ ਲੈਂਦਾ ਗੱਡੀ ਫਾਜੇ। ਪਿੱਛੇ ਦੋ ਗੱਡੀਆਂ ਫਸੀਆਂ ਖੜੀਆਂ ਸੀ, ਆਪਾਂ ਵੀਡੀਓ ਤਾਂ ਨਹੀਂ ਬਣਾਈ, ਮੈਂ ਕਿਹਾ ਅਗਲਾ ਕਹਿੰਦਾ ਅਸੀਂ ਫਸੇ ਖੜੇ ਆ, ਸਾਡੀ ਵੀਡੀਓ ਬਣਾਉਂਦੇ ਆ, ਤਾਂ ਕਰਕੇ ਆਪਾਂ ਇਦਾਂ ਹੀ ਆ ਗਏ ਬ్రో। ਦੇਖੋ ਜਲ ਥਲ ਕੰਮ। ਇਹ ਆ ਜੀ ਮੁੱਲਾਂਪੁਰ ਪਿੰਡ ਦੀ ਫਿਰਨੀ। ਮੀਂਹ ਘਟ ਗਿਆ, ਹਟ ਹੀ ਗਿਆ ਮੰਨੋ, ਮਾੜੀ ਮੋਟੀ ਕਣਮਣ ਜੀ ਦੇਖੋ ਕੋਈ ਕੋਈ ਕਣੀ ਜੀ ਡਿੱਗਦੀ ਆ। ਯਾਨੀ ਸ਼ਹਿਰ ਦੇ ਵਿੱਚ ਬਹੁਤ ਬੁਰੇ ਹਾਲ ਨੇ ਪਾਣੀ ਨਾਲ। ਰੋਡ ਤੇ ਨਾ ਤਾਂ ਪਤਾ ਲੱਗਦਾ ਕਿਸੇ ਨੂੰ ਟੋਏ ਟਿੱਬੇ ਦਾ ਵਿਚਾਰੇ ਨੂੰ, ਬੜਾ ਖੱਜਲਾ, ਛੋਟੀਆਂ ਗੱਡੀਆਂ ਜਾਂ ਸਕੂਟਰ ਮੋਟਰਸਾਈਕਲਾਂ ਦਾ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਸੀ। ਮਜਬੂਰੀ ਆ ਨਾ ਹੁਣ, ਨਾ ਤਾਂ ਅਗਲਾ ਉਹ ਚੀਜ਼ 'ਚ ਮਜਬੂਰੀ 'ਚ ਕੋਈ ਕਰ ਹੀ ਸਕਦਾ। ਚਲੋ ਕੋਈ ਨਹੀਂ, ਵਧੀਆ ਜਿੰਨਾ ਕੁ ਪੈ ਗਿਆ, ਜ਼ਰੂਰੀ ਸੀ ਮੀਂਹ ਆਹ ਦਿਨਾਂ 'ਚ। ਇੱਧਰ ਨੂੰ ਤਾਂ ਡਬੋਇਆ ਪਿਆ ਸਾਰਾ ਕੁਝ, ਐਨ ਧੰਨ ਧੰਨ ਕਰਾਈ ਪਈ ਆ। ਵਧੀਆ ਮੀਂਹ ਪਿਆ ਹੈ, ਜਾਣੀ ਸਾਰੇ ਏਰੀਏ ਸੋਹਣਾ ਮੀਂਹ ਪੈ ਗਿਆ। ਇੱਧਰ ਇਹ ਲੋਕ ਕੱਦੂ ਵੀ ਕਰਦੇ ਆ, ਉਹ ਪਨੀਰੀ ਪੱਟੀ ਪਈ ਆ। ਬੱਦਲ ਹਜੇ ਹੈ ਵੀ ਬਹੁਤ ਆ, ਗਾਹਾਂ ਦੇਖੋ ਕੀ ਬਣਦਾ। ਆ ਵੀ ਇੱਧਰ ਡੁੱਬਿਆ ਖੜਾ। ਇਹ ਮੱਕੀ ਵਾਲਾ, ਇਹ ਮੱਕੀ ਕਿਤੇ ਹੈਗੀ ਹੈਗੀ ਮਾੜੀ ਮੋਟੀ ਜਿਹੀ ਹੈਗੀ ਭਾਈ। ਇੱਧਰ ਨੂੰ ਦਿੰਦਾ ਰੰਗ ਐ। ਆਹ ਦੇਖ ਲਓ ਪੱਠਿਆਂ ਵਾਲਾ ਵੱਢ ਆ, ਐਨ ਡੱਕਿਆ ਖੜਾ ਪੂਰਾ। ਇੱਧਰ ਵੀ ਪੱਠੇ ਡੁੱਬੇ ਖੜੇ ਐਨ ਪੂਰੇ। ਇਹ ਨਹੀਂ ਇੱਧਰ ਹਜੇ ਪਤਾ ਨਹੀਂ ਤਾਂ ਝੋਨਾ ਲੇਟ ਲੱਗਿਆ ਹੋਇਆ, ਪਤਾ ਨਹੀਂ ਕੀ ਸਿਸਟਮ ਆ। ਇੱਧਰ ਮਧਰੇ ਬੂਟੇ ਘੱਟ ਦੀਂਦੇ ਆ ਮੈਨੂੰ, ਖੇਤ ਦੀਂਦੇ ਐਨ ਦੇਖ ਲਓ ਬਰਾਬਰ ਦੀਂਦਾ, ਕੋਈ ਧੱਗੀ ਨਹੀਂ ਦੀਂਦੀ ਉੱਚਾ ਨੀਵਾਂ ਹੋਵੇ। ਉੱਚੇ ਨੀਵੇਂ 'ਚ ਆਪੇ ਪਤਾ ਲੱਗ ਜਾਂਦਾ ਵੀ ਭਾਈ ਇਹ ਖੇਤ 'ਚ ਬਿਮਾਰੀ ਹੈਗੀ ਆ। ਇਹ ਕੋਈ ਦਿਖਿਆ ਨਹੀਂ ਹਜੇ ਤੱਕ ਆਪਾਂ ਨੂੰ ਝੋਨਾ। ਇਹ ਤਾਂ ਮੰਨ ਕੇ ਚਲੋ ਇਹ ਤਾਂ ਕੋਈ 5 ਦਿਨ ਦਾ, ਕੋਈ 10 ਦਿਨ ਦਾ, ਕੋਈ 15 ਦਿਨ ਦਾ ਇੱਕਣ ਝੋਨੇ ਨਾਲ ਦੇਖ ਲਓ। ਮੱਕੀ ਵੀ ਭਾਈ ਭਰੀ ਖੜੀ ਆ। ਉਹ ਬੰਤ ਆਪਾਂ ਹਾਰ ਗਏ। ਇਹ ਤਾਂ ਵਿਚਾਰੇ ਦਾ ਉਹ ਹਾਲ ਆ। ਮੇਰੇ ਹਿਸਾਬ ਨਾਲ ਕੰਮ ਚਾਲੂ ਕਰਿਆ ਹੀ ਹੋਣਾ ਇਹਨਾਂ ਨੇ ਅੱਜ, ਜਿਹੜੇ ਹਿਸਾਬ ਨਾਲ ਵਾਢਾ ਜਿਹਾ ਲੱਗਿਆ ਹੋਇਆ, ਵਿਚਾਲੇ ਹੀ ਛੱਡ ਕੇ ਚਲੇ ਗਏ ਵਿਚਾਰੇ। ਝੋਨਾ ਡੁੱਬ ਗਿਆ ਕਰਨੈਲ। ਚਲੋ ਆਪਾਂ ਵੀ ਪਹੁੰਚਣ ਵਾਲੇ ਆ। ਮੂਹਰੇ ਪਿੰਡ ਆ ਗਿਆ ਖੰਜਰਵਾਲ, ਖੰਜਰਵਾਲ ਪਿੰਡ। ਉਹ ਤੋਂ ਅਗਲਾ ਪਿੰਡ ਜਿਹੜਾ ਆਪਣਾ ਤੀਰ ਦਾ ਨਿਸ਼ਾਨਾ ਉਹ ਆ ਮਾਜਰੀ। ਟਾਈਮ ਵੀ ਮੇਰੇ ਹਿਸਾਬ ਨਾਲ ਬੱਲੇ 12:40 ਹੋਣ ਵਾਲੇ ਆ। 1 ਵਜੇ ਭੋਗ ਪੈਣਾ, ਆਪਾਂ 10 ਮਿੰਟਾਂ 'ਚ ਜਾ ਵੜਨਾ। ਆਹ ਦੇਖ ਲਓ ਭਰੇ ਖੜੇ ਪੱਠਿਆਂ ਦੇ ਵੱਢ। ਇੱਧਰਲੇ ਏਰੀਏ ਦੇ ਵਿੱਚ ਇਹ ਟਿੱਬੇ ਪਏ ਨੇ। ਆ ਦੇਖੋ ਆਹ ਟਿੱਬਾ ਪਿਆ, ਇੱਕ ਆਹ ਟਿੱਬਾ ਪਿਆ।
ਇਹ ਪਿੰਡ 'ਚ ਹਜੇ ਵੀ ਟਿੱਬੇ ਪਏ ਨੇ, ਹੈਰਾਨੀ ਵਾਲੀ ਗੱਲ ਆ। ਪਹਿਲਾਂ ਤਾਂ ਬਹੁਤ ਹੁੰਦੇ ਟਿੱਬੇ ਇੱਥੇ, ਅੱਜ ਤੋਂ ਮੰਨ ਲਓ 20-25 ਸਾਲ ਪਹਿਲਾਂ ਜਦੋਂ ਆਉਂਦੇ ਹੁੰਦੇ ਸੀ, ਵਾਧੂ ਟਿੱਬੇ ਹੁੰਦੇ ਸੀ। ਬਾਕੀ ਆ ਜਦੋਂ ਪਿੰਡ ਵੜਨਾ, ਖੱਬੇ ਪਾਸੇ ਰਿਸ਼ਤੇਦਾਰਾਂ ਦੇ ਘਰ ਨੇ ਆਪਣੇ ਸਾਰਿਆਂ ਦੇ। ਉਹ ਗੁਰਦੁਆਰਾ ਸਾਹਿਬ ਹੀ ਹੋਣਾ ਮੇਰੇ ਹਿਸਾਬ ਨਾਲ, ਗੱਡੀਆਂ ਨਿਕਲਦੀਆਂ ਨੇ। ਉਹ ਦੇਖੋ ਸਾਹਮਣੇ ਗੱਡੀ ਨਿਕਲਦੀ, ਉਸ ਘਰੋਂ ਨਿਕਲਦੀ ਹੈ ਜਿੱਥੇ ਆਪਾਂ ਜਾਣਾ ਸੀ। ਆਹ ਜਿਹੜੀ ਸਾਹਮਣੇ ਕੋਠੀਆਂ ਹੀ ਦੀਂਹਦੀਆਂ ਨੇ, ਖੱਬੇ ਪਾਸੇ ਸਾਰੇ ਘਰ ਰਿਸ਼ਤੇਦਾਰਾਂ ਦੇ ਨੇ। ਇਹ ਸਾਡੇ ਡੈਡੀ ਦੇ ਨਾਨਕੇ ਨੇ, ਇਹ ਡੈਡੀ ਉਹਨਾਂ ਦੇ ਨਾਨਕੇ ਪਹੁੰਚੇ ਆ। ਇੱਧਰ ਵੀ ਹਜੇ ਖਹਿੜਾ ਨਹੀਂ ਛੁੱਟਿਆ ਪਾਣੀ ਵਾਲਾ, ਬੜਾ ਬੁਰੇ ਹਾਲਾਤ ਨੇ। ਦੇਖੋ ਕਿੰਨਾ ਪਾਣੀ ਆ। ਇੱਕ ਟੋਏ ਬਹੁਤ ਨੇ ਸੜਕ 'ਚ, ਗੱਡੀਆਂ ਜ਼ੋਰ ਜ਼ੋਰ ਨਾਲ ਥੱਲੇ, ਉਹ ਦੇਖੋ ਮੂਹਰੇ ਕਿੰਨੀਆਂ ਲੱਗਦੀਆਂ ਥੱਲੇ। ਇੱਕਦਮ ਹੀ ਪਤਾ ਲੱਗਦਾ ਟੋਏ ਆਏ ਦਾ, ਡੱਪ ਦੇਣੇ। ਉਹ ਡਿੱਗ ਪਿਆ ਮੋਟਰਸਾਈਕਲ ਵਾਲਾ ਵਿਚਾਰਾ, ਬਚਾਅ ਹੋ ਗਿਆ। ਬਹੁਤ ਕੰਮ ਖਤਰਨਾਕ ਆ। ਗੱਡੀ ਦੇ ਟਾਇਰ ਪੂਰੇ ਡੁੱਬਦੇ ਹੋਣਗੇ ਮੇਰੇ ਹਿਸਾਬ ਨਾਲ, ਜਿੰਨਾ ਪਾਣੀ ਆ। ਇਹ ਆ ਦੇ, ਇਹ ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ। ਹਾਲਾਤ ਮਾੜੇ ਹੀ ਆ ਭਾਈ, ਬਾਹਲਾ ਕੰਮ ਕੈੜਾ। ਲੈ ਛੱਲਾਂ ਪੈਂਦੀਆਂ ਹੁਣ। ਇੱਥੇ ਕੁ ਟੋਏ ਨੇ, ਇਹ ਆਹ ਟੋਏ ਆ। ਐ ਸ਼ਾਬਾ, ਇਹ ਸ਼ਾਬਾ। ਜਿੱਥੇ ਤੱਕ ਨਿਗਾਹ ਜਾਂਦੀ ਹੈ, ਦੇਖ ਲਓ ਪਾਣੀਓ ਪਾਣੀ ਖੜਾ, ਨਾਲੇ ਮੀਂਹ ਹਟੇ ਨੂੰ ਘੰਟਾ ਹੋ ਗਿਆ, ਇੰਨਾ ਪਾਣੀ ਆ। ਮੂਹਰਲੀ ਗੱਡੀ ਤੇ ਦੇਖੋ, ਅੰਦਾਜ਼ਾ ਲਾਓ ਕਿੰਨਾ ਪਾਣੀ ਆ। ਲੈ, ਇੱਕ ਤਾਂ ਟੋਇਆਂ ਟੋਇਆਂ ਕਰਕੇ ਰਿਸਕ ਬਾਹਲਾ। ਲੰਘ ਜਾ, ਲੰਘ ਜਾ, ਲੰਘ ਜਾ ਭਲਵਾਨਾ, ਲੰਘ ਜਾ। ਬਾਈ ਜਿੰਨੀ ਤੇਜ਼ ਆਉਂਦਾ, ਇਸ ਹਿਸਾਬ ਨਾਲ ਕੰਮ ਗੜਬੜ ਹੋ ਜਾਂਦਾ ਕਈ ਵਾਰੀ। ਨਵੇਂ ਦਿਨ ਤੇ ਨਵੀਂ ਸਵੇਰ ਦੀ ਸਤਿ ਸ੍ਰੀ ਅਕਾਲ। ਪਹੁੰਚ ਗਏ ਸੱਜਣੋ ਮੋਟਰ ਤੇ। ਮੀਂਹ ਪਿਆ ਸੀ ਪਰਸੋਂ ਪੂਰਾ ਗੱਡਵਾਂ। ਕੱਲ੍ਹ ਫਿਰ ਕੋਈ ਕੰਮ ਹੋਣ ਵਾਲਾ ਹੈ ਨਹੀਂ ਸੀ ਸਿਸਟਮ। ਅੱਜ ਹੁਣ ਲੱਗੇ ਆ ਬੰਨਿਆਂ ਤੇ ਸਪਰੇਅ ਕਰਨ। ਜਿਹੜੇ ਬੰਨੇ ਪਹਿਲਾਂ ਲੇਬਰ ਤੋਂ ਸਾਫ਼ ਕਰਾਏ ਸੀ, ਹੁਣ ਮਾੜੇ ਮਾੜੇ ਕੱਖ ਫੁੱਟ ਆਏ ਉਹਨਾਂ ਤੇ। ਅੱਜ ਮੈਂ ਕਿਹਾ ਕਰ ਦਈਏ ਸਪਰੇਅ। ਢੋਲੀ ਭਰੀ ਪਈ ਆ, ਉਹ ਦੇਖੋ। ਦੋਨਾਂ ਮੋਟਰਾਂ ਤੇ ਜਾਣਾ, ਉਧਰ ਵੀ ਥੋੜੇ ਬਹੁਤੇ ਕਰਨ ਵਾਲੇ ਆ। ਮੱਛਰ ਇੰਨਾ ਨਾ, ਦਰਖਤਾਂ ਦਾ ਫਾਇਦਾ ਵੀ ਆ, ਹਾਏ ਨੁਕਸਾਨ ਵੀ ਆ, ਲੱਤਾਂ ਖਾ ਜਾਂਦਾ ਆ। ਹੁਣ ਛਾਂਗਣੇ ਪੈਣਗੇ ਮੈਨੂੰ ਲੱਗਦਾ ਹੇਠੋਂ ਹੇਠੋਂ, ਦਰਖਤਾਂ ਕਰਕੇ ਬਾਹਲਾ ਮੱਛਰ ਹੁੰਦਾ ਓਵਰ। ਤੇ ਬਾਕੀ ਮੀਂਹ ਕਿਹੜੇ ਕਿਹੜੇ ਏਰੀਏ 'ਚ ਪੈ ਗਿਆ, ਵੀਡੀਓ ਤੇ ਤਾਂ ਪਤਾ ਲੱਗਦਾ ਵੀ ਬਹੁਤ ਜ਼ਿਆਦਾ, ਬਹੁਤ ਓਵਰ ਮੀਂਹ ਪਿਆ। ਕਈ ਏਰੀਏ ਦੇ ਵਿੱਚ ਲੋਕ ਦਿਖਾਉਂਦੇ ਆ ਝੋਨਾ ਡੁੱਬਿਆ, ਹੁਣ ਉਹ ਰੱਬ ਜਾਣਦਾ ਨਾ ਵੀ ਨਵੀਆਂ ਵੀਡੀਓ ਨੇ ਕਿ ਪੁਰਾਣੀਆਂ ਨੇ। ਬਾਕੀ ਨੁਕਸਾਨ ਤਾਂ ਨਹੀਂ ਹੋਇਆ ਭਾਈ ਕਿਸੇ ਦੇ ਏਰੀਏ 'ਚ ਬਾਹਲਾ। ਤੇ ਮੀਂਹ ਕਿੰਨਾ ਕੁ ਪਿਆ? ਸਾਡੇ ਪਿਆ ਯਾਨੀ ਨਾਰਮਲ। ਜਦੋਂ ਆਪਾਂ ਇੱਧਰ ਮੁੱਲਾਂਪੁਰ ਕੰਨੀ ਗਏ ਆ, ਉਧਰ ਤਾਂ ਸੀਗਾ ਜ਼ਿਆਦਾ। ਲਓ ਅੱਜ ਫਿਰ ਢੱਠਾ ਉਹ ਜਿਹੜਾ ਆਪਣੇ ਅੱਗੇ ਚੌਲਾਂ 'ਚ ਆਉਂਦਾ, ਉਹ ਖੜਾ ਲੰਬੜਦਾਰ ਦੇ ਚੌਲਾਂ 'ਚ, ਸਾਹਮਣੇ ਲੰਬੜਦਾਰ ਦੇ ਚੌਲਾਂ 'ਚ ਸੜਕ ਦੇ ਨਾਲ ਬਿਲਕੁਲ। ਇਹਨੇ ਬਹੁਤ ਲੇਖਾ ਲਿਆ। ਇੱਥੇ ਇੱਕ ਡੰਗਰ ਰੱਖਿਆ ਹੋਇਆ ਦੋ ਘਰਾਂ 'ਚ, ਉਹ ਸਾਹਮਣੇ ਸ਼ਿਵਜੀ ਫਿਰਦਾ, ਇਹ ਇੱਧਰ ਸ਼ਿਵਜੀ ਕੰਨੀ ਗੇੜਾ ਮਾਰਦਾ ਹੈ ਇੱਕ, ਇੱਕ ਉਹ ਨਾਲ ਹੋਰ ਘਰ ਆ ਪ੍ਰਧਾਨ ਉਹਨਾਂ ਦੇ, ਉਹਨਾਂ ਦੇ ਉਹ ਟਾਕੀ ਆ ਇੱਥੇ ਇੱਕ, ਇਹ ਉਹ ਸਾਹਮਣੇ ਜਿਹੜੀ ਸੀਮੈਂਟ ਵਾਲੀ ਕੰਧ ਜਿਹੀ ਦੀਂਹਦੀ ਆ, ਉੱਥੇ ਟਾਕੀ ਆ।
ਵਾ ਉਹ ਉੱਥੇ ਖੜਾ ਰਹਿੰਦਾ ਚੌਲਾਂ 'ਚ ਹੋ ਕੇ। ਬਹੁਤ ਇਹਨੇ ਯਾਰ ਲੇਖਾ ਲਿਆ, ਇਹਨੂੰ ਬਹੁਤ ਦੂਰ ਵੀ ਲੰਘਾਇਆ ਇੱਕ ਦਿਨ ਤੁਰ ਕੇ ਅਸੀਂ। ਉਹ ਸਾਡੇ ਪਰਲੇ ਪਾਸੇ ਸਬਜ਼ੀ ਮੰਡੀ ਲੱਗਦੀ ਆ ਪਿੰਡ ਦੇ, ਮੰਨ ਲਓ ਰਾਤ ਨੂੰ ਛੱਡ ਕੇ ਸਵੇਰ ਨੂੰ ਫੇਰ ਆਪਣੇ ਚੌਲਾਂ 'ਚ ਫਿਰਦਾ ਸੀ ਇੱਥੇ। ਲੇਖਾ ਲਿਆ ਹੋਇਆ ਨੇ ਬਹੁਤ ਜ਼ਿਆਦਾ। ਆਪਣੇ ਉਹ ਪਰਲੇ ਪਾਸੇ 1509 ਨਾ ਨਾਲ ਨਾਲ ਸਾਰੀ ਮਿੱਧੀ ਪਈ ਆ ਨੇ। ਇਹ ਇੱਕ ਹੋਰ ਆ, ਇੱਧਰ ਦੀ ਨਹੀਂ ਜਾਂਦਾ, ਆਹ ਰਾਹ ਆ ਕੇ ਆਏ ਇੱਥੋਂ ਦੀ ਹੋ ਕੇ ਆਹ ਪਾਸੇ ਦੀ ਐ ਨਾਲ ਨਾਲ ਜਾ ਕੇ ਉਹ ਕਿੱਕਰ ਕੋਲੋਂ ਆਹ ਚੌਲਾਂ 'ਚ, ਉਹ ਚੌਲਾਂ ਤੋਂ ਗਾਹਾਂ ਫਿਰ ਉਹ 1509 'ਚ ਉਹ ਕੋਠੇ ਕੋਲੇ ਜਾ ਕੇ ਨੇ ਬਾਹਰ ਚੜ੍ਹਨਾ, ਬਾਹਰ ਚੜ੍ਹ ਕੇ ਸ਼ਿਵ ਜੀ ਕੇ ਘਰੇ। ਜਦੋਂ ਸ਼ਿਵ ਜੀ ਨੇ ਹੱਕ ਤਾਂ ਉਧਰੋਂ ਫੇਰ ਇਸੇ ਰਾਹ ਆ ਕੇ ਫੇਰ ਬਾਹਰ ਜਾਣਾ। ਪਤੰਦਰ ਨਾ ਸੜਕ ਜਾਂਦਾ ਨਾ ਬੰਨੇ ਜਾਂਦਾ। ਚਲੋ ਕਰ ਲਈਏ ਸਪਰੇਅ, ਹਵਾ ਚੱਲਣ ਲੱਗ ਗਈ, ਫਿਰ ਝੋਨੇ ਤੇ ਪਊ, ਪਹਿਲਾਂ ਪਹਿਲਾਂ ਨਿਬੇੜ ਲਈਏ। ਬੱਦਲ ਨੇ ਖਿੱਚ ਲਈ ਤਿਆਰੀ ਦੁਬਾਰਾ ਫੇਰ, ਪੂਰਾ ਘੈਂਟ ਵਾਲਾ ਕੰਮ ਹੋਇਆ ਹੈ। ਤਿੰਨ ਢੋਲੀਆਂ ਕਰਤੀਆਂ ਆਪਾਂ ਤੇ ਹਜੇ ਤਾਂ ਰਹਿੰਦਾ ਕੰਮ, ਮੰਨ ਕੇ ਚੱਲੋ 5-6 ਢੋਲੀਆਂ ਹੋਰ ਲੱਗਣੀਆਂ ਸੀ ਇੱਧਰਲੀ ਮੋਟਰ ਤੇ। ਹੁਣ ਇੱਧਰ ਆਪਾਂ ਬੱਸ ਕਰਨਾ, ਹਵਾ ਚੱਲਣ ਲੱਗ ਗਈ, ਮੌਸਮ ਖਰਾਬ ਹੋ ਗਿਆ, ਇਹ ਦਵਾਈ ਖਰਾਬ ਹੋਊ। ਹੁਣ ਇੱਕ ਢੋਲੀ ਦੂਜੀ ਮੋਟਰ ਤੇ ਉਧਰ ਅੰਦਰ ਕਰਨ ਵਾਲੀ ਆ, ਉਹ ਕਰਕੇ ਆਉਨੇ ਆ। ਅੰਦਰ ਨਾ ਕੱਖ ਹੋ ਗਏ ਬਾਗਲੇ 'ਚ, ਵੱਟ ਤੇ ਕੋਈ ਕੋਈ ਆ, ਉਹਦੇ ਤੇ ਮਾਰ ਛੱਡਦੇ ਆ। ਇੱਧਰ ਹੁਣ ਕਾਹਨੂੰ ਦਵਾਈ ਖਰਾਬ ਕਰਨੀ ਆਪਾਂ। ਇੱਧਰ ਰਹਿੰਦੀ ਆ ਬੰਨਿਆਂ ਤੇ, ਬੰਨਿਆਂ ਦਾ ਕੰਮ ਹਜੇ ਥੋੜਾ ਜਿਹਾ ਔਖਾ, ਤਿਲਕ ਜਾਂਦਾ ਬੰਦਾ। ਇੱਧਰ ਨੂੰ ਚੈੱਕ ਕਰੋ ਕਿਆ ਗੱਲਬਾਤ ਆ।